ਉਹਨਾਂ ਦੀ Checking ਰਿਗਾਰਡਿੰਗ ਅੱਠ ਪੁਆਇੰਟ ਚੂਜ਼ ਕੀਤੇ ਗਏ ਨੇ।
ਇਹਦੇ ਟੈਕਨੀਕਲ ਟੀਮਾਂ ਸਾਡੀਆਂ ਲੱਗੀਆਂ ਨੇ, ਜਿਹਦੇ ਨਾਲ ਅਸੀਂ ਜਿਹੜੇ ਪਾਰਕਿੰਗ ਨੇ, ਕੋਈ ਸਸਪੀਸ਼ੀਅਸ ਵਹੀਕਲ ਨੇ ਜਿਹੜੇ, ਉਹਨਾਂ ਦੀ Checking ਕੀਤੀ ਜਾ ਰਹੀ ਹੈ। ਅਕੋਰਡਿੰਗ ਟੂ ਲਾਅ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਕੋਈ ਸਸਪੀਸ਼ੀਅਸ ਵਹੀਕਲ, ਕੋਈ ਚੋਰੀ ਦਾ ਜਾਂ ਸਨੈਚ ਕੀਤਾ ਵਹੀਕਲ ਜਾਂ ਕਿਸੇ ਵੀ ਕ੍ਰਾਈਮ ਪੇਸ਼ਾ ਕਿਤੇ ਕਿੱਦਾਂ ਦਾ ਵੀ ਕੋਈ ਵਹੀਕਲ ਇੱਥੇ ਸਾਨੂੰ ਮਿਲਦਾ ਆ, ਉਹਦੇ 'ਚ ਕਾਨੂੰਨ ਅਨੁਸਾਰ ਕਾਰਵਾਈ ਕਰਕੇ।
ਉਹ ਇਹ ਸਾਰੇ ਹੀ, ਅ, ਜਿਹੜੇ ਹੈਗੇ ਨੇ ਵਹੀਕਲਸ ਦੇ ਡਾਕੂਮੈਂਟਸ ਜਾਂ ਜੋ ਵੀ ਹੈਗੇ ਆ, ਉਹ ਇਹਨਾਂ ਦੇ ਸੰਬੰਧੀ ਇਹ ਟੀਮਸ ਬਣਾਈਆਂ ਗਈਆਂ।
ਤੇ ਕਿੰਨੇ ਪੁਆਇੰਟਸ ਤੇ Checking ਹੈ?
ਅੱਠ ਪੁਆਇੰਟਸ ਤੇ Checking ਹੋਏਗੀ ਅੱਜ।
ਕਈ ਵਾਰੀ ਇਦਾਂ ਦੇ ਆਉਂਦੇ ਨੇ ਵੀ ਪਰਚੀ ਦੇ ਨਾਲ ਕੋਈ ਪਰਚੀ ਡਿੱਗ ਪਈ ਜਾਂ ਪਰਚੀ ਲੈ ਜਾਂਦੇ ਨੇ। ਉਹ ਤਾਂ ਕਰਕੇ ਹੀ ਕਹਿ ਰਹੇ ਆ ਵੀ ਜਿਹੜੇ ਉਹਨਾਂ ਦੇ ਡਾਕੂਮੈਂਟ, ਆਪਣੇ ਆਧਾਰ ਕਾਰਡ ਵਗੈਰਾ ਉਹਨਾਂ ਦੇ ਪ੍ਰੋਪਰ ਉੱਥੇ ਮੇਨਟੇਨ ਕੀਤਾ ਜਾਵੇ, ਉਹਨਾਂ ਚੈੱਕ ਕਰਕੇ ਫਿਰ। ਜੀ ਦੇਖੋ, ਉਹ ਵੀ ਚੁਣੇ ਗਏ ਨੇ, ਜਿੱਥੇ ਕੋਈ ਆਪਣੇ ਪਾਰਕਿੰਗ ਗਲਤ ਪਾਰਕਿੰਗ ਕੀਤੀ ਗਈ ਆ, ਉਹ ਵੀ Checking ਕੀਤੀ ਜਾ ਰਹੀ ਹੈ।
ਕਿਸ ਚੀਜ਼ ਦੇ?
ਦੁਕਾਨਦਾਰਾਂ ਨੂੰ ਬੋਲਿਆ ਜਾ ਰਿਹਾ।
ਨਹੀਂ, ਮੈਂ ਤਾਂ ਇਹ ਪਾਰਕਿੰਗ ਸਲੋਟਸ ਬਾਰੇ ਜਿਹੜੀ ਹੈ ਸਾਡੀ ਇਹ ਟੀਮਸ ਬਣਾਈਆਂ ਨੇ, ਇਹਦੇ ਵਿੱਚ ਅਜੇ ਕੋਈ ਇਸ ਤਰ੍ਹਾਂ ਦਾ ਜਿਹੜਾ ਹੋਰ ਕੋਈ ਇਸ ਤੋਂ ਇਲਾਵਾ ਨਹੀਂ ਹੈ।
ਪੰਜਾਬ ਦੇ Ludhiana ਦੇ ਵਿੱਚ ਪੰਜਾਬ Police Action Mode ਤੇ ਆ ਤੇ ਲਗਾਤਾਰ ਵਾਹਨਾਂ ਦੀ Checking ਕੀਤੀ ਜਾ ਰਹੀ ਹੈ ਤੇ ਪਾਰਕਿੰਗ ਦੇ ਵਿੱਚ ਜਿਹੜੇ ਵਾਹਨ ਖੜੇ ਹੁੰਦੇ ਆ, ਉਹਨਾਂ ਦੀ Checking ਕੀਤੀ ਜਾਂਦੀ ਹੈ। ਅੱਜ ਹੁਣ ਏਡੀਸੀਪੀ ਥ੍ਰੀ ਨਾਲ ਗੱਲਬਾਤ ਕਰਾਂਗੇ। ਸਰ, ਅ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ Checking ਤੇ ਆਏ ਹੋ?
ਜਿਹੜੀ ਅੱਜ Checking ਦੇ ਮਾਨਯੋਗ ਕਮਿਸ਼ਨਰ ਪੁਲਿਸ Ludhiana ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ Checking ਕੀਤੀ ਜਾ ਰਹੀ ਹੈ, ਜਿਹਦੇ 'ਚ ਸਾਡੇ ਵੱਖ-ਵੱਖ ਗਜ਼ਟਿਡ ਆਫੀਸਰ ਦੀ ਡਿਊਟੀ ਲੱਗੀ, ਜਿਹਦੇ ਨਾਲ ਕਰੀਬਨ ਡੇਢ ਸੌ ਦੋ ਸੌ ਦੇ ਕਰੀਬ ਪੁਲਿਸ ਫੋਰਸ ਲੱਗੀ ਹੋਈ ਹੈ। ਜਿਹਦੇ ਟੈਕਨੀਕਲ ਟੀਮਾਂ ਸਾਡੀਆਂ ਲੱਗੀਆਂ ਨੇ, ਜਿਹਦੇ ਨਾਲ ਅਸੀਂ ਜਿਹੜੇ ਪਾਰਕਿੰਗ ਨੇ, ਕੋਈ ਸਸਪੀਸ਼ੀਅਸ ਵਹੀਕਲ ਨੇ ਜਿਹੜੇ, ਉਹਨਾਂ ਦੀ Checking ਕੀਤੀ ਜਾ ਰਹੀ ਹੈ।
ਜੀ ਅ, ਸਰ, ਇਹ ਜਿਹੜੇ ਸ਼ੱਕੀ ਵਾਹਨ ਹੁੰਦੇ ਨੇ, ਉਹ ਸ਼ੱਕੀ ਵਾਹਨਾਂ ਤੇ ਕੀ ਕਾਰਵਾਈ ਕੀਤੀ ਜਾਏ, ਕੀ ਉਹਨਾਂ ਦੇ ਕਾਰਵਾਈ ਹੋਈ?
ਜੀ ਜੇ ਕੋਈ ਕਿਸੇ ਦੀ ਕੋਈ ਨੰਬਰ ਪਲੇਟ ਟੁੱਟੀ ਹੈ ਜਾਂ ਕੋਈ ਡਾਕੂਮੈਂਟ ਉਹਨਾਂ ਦੇ ਚੈੱਕ ਕੀਤੇ ਜਾ ਰਹੇ ਨੇ ਜਾਂ ਕੋਈ ਨਹੀਂ ਹੈਗੇ ਡਾਕੂਮੈਂਟ ਉਹਨਾਂ ਦੇ, ਜਿਹੜੀ ਅਕੋਰਡਿੰਗ ਟੂ ਲਾਅ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਕੋਈ ਸਸਪੀਸ਼ੀਅਸ ਵਹੀਕਲ, ਕੋਈ ਚੋਰੀ ਦਾ ਜਾਂ ਸਨੈਚ ਕੀਤਾ ਵਹੀਕਲ ਜਾਂ ਕਿਸੇ ਵੀ ਕ੍ਰਾਈਮ ਪੇਸ਼ਾ ਕਿਤੇ ਕਿੱਦਾਂ ਦਾ ਵੀ ਕੋਈ ਵਹੀਕਲ ਇੱਥੇ ਸਾਨੂੰ ਮਿਲਦਾ ਆ, ਉਹਦੇ 'ਚ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਤੇ ਉਹਦੇ ਓਨਰ ਨੂੰ ਆਪਣਾ ਰਾਬਤਾ ਕਰਕੇ ਤੇ ਉਹਦੀ ਸਪੁਰਦਾਰੀ ਨੂੰ ਦਿੱਤੀ ਜਾਏਗੀ।
ਸਰ, ਅ, ਲਗਾਤਾਰ ਚੋਰੀ ਦੇ ਕੇਸਿਸ ਵਧਦੇ ਜਾ ਰਹੇ ਨੇ ਤੇ ਪਾਰਕਿੰਗ ਦੇ ਵਿੱਚੋਂ ਕਾਫੀ ਚੋਰੀਆਂ ਵਗੈਰਾ ਹੁੰਦੀਆਂ।
ਜੀ ਬਿਲਕੁਲ, ਜੇ ਕੋਈ ਚੋਰੀ ਹੁੰਦੀ ਪਾਰਕਿੰਗ ਦੇ ਵਿੱਚੋਂ, ਉਹਦੇ ਪਾਰਕਿੰਗ ਦੇ ਜਿਹੜੇ ਹੈਗੇ ਨੇ ਆਪਣੇ ਠੇਕੇਦਾਰ ਨੇ, ਇਹਨਾਂ ਨੂੰ ਇਹੋ ਹਦਾਇਤ ਕੀਤੀ ਜਾਂਦੀ ਹੈ ਵੀ ਆਪਣੇ ਕੈਮਰੇ ਵਗੈਰਾ ਪ੍ਰੋਪਰ ਐਕਟਿਵ ਰੱਖਣ, ਆਪਣਾ ਰਜਿਸਟਰ ਵਗੈਰਾ ਮੇਨਟੇਨ ਕਰਨ ਤੇ ਪ੍ਰੋਪਰ ਡਾਕੂਮੈਂਟ ਆਪਣੇ ਜਿਹੜੇ ਚੈੱਕ ਕਰਕੇ ਫਿਰ ਵਹੀਕਲ ਖੜ੍ਹਾ ਕਰਨ।
ਪੁਲਿਸ ਵੱਲੋਂ ਕੀ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ?
ਪੁਲਿਸ ਵੱਲੋਂ ਇਹੋ ਹੀ ਹਦਾਇਤਾਂ ਨੇ, ਜਿਹੜੇ ਪਾਰਕਿੰਗ ਵਾਲੇ ਨੇ ਵੀ ਜਿਹੜੇ ਕੋਈ ਇੱਥੇ ਪਾਰਕਿੰਗ ਦੇ ਵਹੀਕਲ ਖੜ੍ਹੇ ਕਰਦੇ ਨੇ, ਉਹ ਜਿਹੜੇ ਉਹਨਾਂ ਦੇ ਪ੍ਰੋਪਰ ਡਾਕੂਮੈਂਟ ਚੈੱਕ ਕਰਕੇ ਉਹਨਾਂ ਦੇ ਡਾਕੂਮੈਂਟ ਜਿੰਨੇ ਵੀ ਹੈਗਾ ਆਪਣਾ ਰਜਿਸਟਰ ਵਗੈਰਾ ਮੇਨਟੇਨ ਕਰਨਾ ਆਪਣਾ।
ਸਰ, ਇੱਕ ਪਰਚੀ ਵੀ ਦਿੱਤੀ ਜਾਂਦੀ ਹੈ, ਪਰਚੀ ਰਾਹੀਂ ਜਿਹੜੇ ਕਿ ਬਾਹਰ ਕੱਢਿਆ ਜਾਂਦਾ, ਉਸ ਤੋਂ ਬੇ- ਬਾਅਦ ਵੀ ਜਿਹੜੇ ਕੀ ਹੈ ਅ, ਚੋਰੀ ਹੋ ਜਾਂਦੇ ਨੇ।
ਜੀ ਦੇਖੋ, ਕਈ ਵਾਰੀ ਇਦਾਂ ਦੇ ਆਉਂਦੇ ਨੇ ਵੀ ਪਰਚੀ ਦੇ ਨਾਲ ਕੋਈ ਪਰਚੀ ਡਿੱਗ ਪਈ ਜਾਂ ਪਰਚੀ ਲੈ ਜਾਂਦੇ ਨੇ। ਉਹ ਤਾਂ ਕਰਕੇ ਹੀ ਕਹਿ ਰਹੇ ਆ ਵੀ ਜਿਹੜੇ ਉਹਨਾਂ ਦੇ ਡਾਕੂਮੈਂਟ, ਆਪਣੇ ਆਧਾਰ ਕਾਰਡ ਵਗੈਰਾ ਉਹਨਾਂ ਦੇ ਪ੍ਰੋਪਰ ਉੱਥੇ ਮੇਨਟੇਨ ਕੀਤਾ ਜਾਵੇ, ਉਹਨਾਂ ਚੈੱਕ ਕਰਕੇ ਫਿਰ ਦਿੱਤਾ ਜਾਵੇ।
ਕਿਹੜੇ ਕਿਹੜੇ ਅ, ਵੱਖ-ਵੱਖ ਏਰੀਆ ਦੇ ਵਿੱਚ ਇਹ Checking ਜਿਹੜੀ ਹੈ ਸਟਾਰਟ ਕੀਤੀ ਗਈ ਹੈ?
ਜੀ ਅੱਜ ਜਿਹੜੀ Checking ਸਟਾਰਟ ਕੀਤੀ ਗਈ ਹੈ, ਸ- ਜਿਵੇਂ ਬੱਸ ਸਟੈਂਡ ਇੱਥੇ ਆਪਾਂ Checking ਕਰ ਰਹੇ ਹਾਂ, ਇਸ ਤੋਂ ਇਲਾਵਾ railway station, D M C hospital, ਡੀਸੀ ਕੰਪਲੈਕਸ, ਕਿਪਸ ਮਾਰਕੀਟ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਕਰੀਬ ਦਸ ਪੰਦਰਾਂ ਥਾਵਾਂ ਦੇ ਉੱਤੇ Checking ਕੀਤੀ ਜਾ ਰਹੀ ਹੈ।
ਕਰੋਚਮੈਂਟ ਜ਼ੋਨ ਵੀ ਇੱਧਰ ਦੇ, ਅ, ਚੁਣੇ ਗਏ ਨੇ?
ਇਹ ਦੇਖੋ, ਉਹ ਵੀ ਚੁਣੇ ਗਏ ਨੇ, ਜਿੱਥੇ ਕੋਈ ਆਪਣੇ ਪਾਰਕਿੰਗ, ਗਲਤ ਪਾਰਕਿੰਗ ਕੀਤੀ ਗਈ ਆ, ਉਹ ਵੀ Checking ਕੀਤੀ ਜਾ ਰਹੀ ਹੈ।
ਚੱਲ ਰਹੀ ਹੈ
ਜੀ ਬਿਲਕੁਲ, ਅੱਜ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼- ਨਿਰਦੇਸ਼ਾਂ ਦੇ ਉੱਤੇ ਅੱਜ ਵੱਖ-ਵੱਖ ਟੀਮਾਂ ਬਣਾ ਕੇ Checking ਕੀਤੀ ਜਾ ਰਹੀ ਹੈ। ਕਰੀਬ ਡੇਢ ਸੌ ਦੇ ਕਰੀਬ ਫ- ਅ, ਪੁਲਿਸ ਫੋਰਸ ਲੱਗੀ ਹੋਈ ਹੈ, ਜਿਸ 'ਚ ਬੱਸ ਸਟੈਂਡ ਤੋਂ ਇਲਾਵਾ ਵੀ ਜਿਹੜੇ ਆਪਣੇ ਡੀਸੀ ਆਫਿਸ ਆਪਣਾ, ਫਿਰ ਕਿਪਸ ਮਾਰਕੀਟ, ਡੀਐਮਸੀ, ਇਹਦਾ ਵੱਖ-ਵੱਖ ਥਾਵਾਂ ਜਿੱਥੇ ਪਾਰਕਿੰਗਾਂ ਹੈਗੀਆਂ ਨੇ, ਉੱਥੇ ਵੱਖ-ਵੱਖ ਟੀਮਾਂ ਬਣਾ ਕੇ Checking ਕੀਤੀ ਜਾ ਰਹੀ ਹੈ। ਕਈ ਵਾਰੀ ਕੋਈ ਵਹੀਕਲ, ਥੈਫਟ ਵਹੀਕਲ ਜਾਂ ਕੋਈ ਵਾਰਦਾਤ ਕਰਕੇ ਵਹੀਕਲ ਕੋਈ ਪਾਰਕਿੰਗ 'ਚ ਖੜਾ ਕਰ ਦਿੰਦੇ ਆ, ਉਹਨੂੰ ਅਸੀਂ ਟੈਕਨੀਕਲ ਤੌਰ ਤੇ ਜੇ ਕੋਈ ਸਸਪੈਕਟਡ ਵਹੀਕਲ ਹੈ, ਉਹ ਚੈੱਕ ਕੀਤੇ ਜਾ ਰਹੇ ਨੇ।
ਤੇ ਸਰ, ਦੇਖਿਆ ਜਾਵੇ ਜਿੱਦਾਂ ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਹਸਪੀਟਲ ਵਗੈਰਾ, ਇਹਨਾਂ ਵਗੈਰਾ ਦੀ Checking ਚੱਲ ਰਹੀ ਹੈ?
ਬਿਲਕੁਲ, ਵੱਖ-ਵੱਖ ਥਾਵਾਂ ਤੇ ਮੈਂ ਤੁਹਾਨੂੰ ਦੱਸਿਆ ਵੀ ਵੱਖਰੀਆਂ ਵੱਖਰੀਆਂ ਟੀਮਾਂ ਸਾਡੀਆਂ ਬਣਾਈਆਂ ਗਈਆਂ। ਹੁਣ ਬੱਸ ਸਟੈਂਡ ਦੇ ਉੱਤੇ ਸਾਡੇ ਆਪਣੇ ਏਸੀਪੀ ਇਨਵੈਸਟੀਗੇਸ਼ਨ ਹਰਸ਼, ਏਸੀਪੀ ਸਿਵਲ ਲਾਈਨ ਗੁਰਇਕਬਾਲ ਤੇ ਨਾਲ ਐਸਐਚਓ ਪੰਜ ਨੰਬਰ ਤੇ ਹੋਰ ਜਿਹੜੀਆਂ ਵੱਖ-ਵੱਖ ਟੀਮਾਂ ਇੱਥੇ ਚੈੱਕ ਕਰ ਰਹੀਆਂ। ਇਦਾਂ ਹੀ ਅਲੱਗ-ਅਲੱਗ ਟੀਮਾਂ ਅੱਠ ਨੰਬਰ ਡਿਵੀਜ਼ਨ ਐਸਐਚਓ ਆਪਣੀ ਚੈੱਕ ਕਰ ਰਹੇ ਨੇ, ਆਪਣੇ ਵੈਸਟ ਦੇ ਵਿੱਚ ਏਸੀਪੀ ਵੈਸਟ ਜਿਹੜੇ ਉਹ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਰੇਲਵੇ ਸਟੇਸ਼ਨ ਜਿਹੜੇ ਉਹਨਾਂ ਦੀ ਡਿਊਟੀ ਲੱਗੀ, ਉੱਥੇ ਆਪਣੀ Checking ਕੀਤੀ ਜਾ ਰਹੀ ਹੈ।
ਸਰ, ਰਾਤੀ ਤੋਂ ਗੱਡੀ ਵੀ ਇੱਕ ਚੋਰੀ ਹੋ ਗਈ ਹੈ ਪਾਰਕਿੰਗ ਦੇ ਉੱਤੇ, ਨਜਾਇਜ਼ ਉੱਥੇ ਆ ਕੇ ਲੈ ਗਏ ਨੇ।
ਜੀ ਬਿਲਕੁਲ, ਉਹ ਸਾਰਾ ਕੁਝ ਚੈੱਕ ਕਰ ਰਹੇ ਹਾਂ। ਜੇ ਕੋਈ ਇਦਾਂ ਦਾ ਕੋਈ ਸਸਪੀਸ਼ੀਅਸ ਵਹੀਕਲ, ਕਈ ਵਾਰੀ ਚੋਰੀ ਕੀਤਾ ਕੋਈ ਵਹੀਕਲ ਹੋਰ ਥਾਂ ਤੋਂ ਚੋਰੀ ਕਰਕੇ, ਜਿਹੜੇ ਹੁੰਦੇ ਨੇ ਕੋਈ ਇਦਾਂ ਦੇ ਕ੍ਰਾਈਮ ਪੇਸ਼ਾ ਲੋਕ, ਪਾਰਕਿੰਗਾਂ ਦਾ ਸਹਾਰਾ ਲੈ ਕੇ ਇੱਥੇ ਖੜਾ ਕਰ ਜਾਂਦੇ ਨੇ, ਉਹ ਚੈੱਕ ਕੀਤੇ ਜਾ ਰਹੇ ਨੇ।
ਹਾਂਜੀ।
ਇੱਕ ਮਿੰਟ ਰਹਿ ਗਿਆ, ਇੱਕ ਮਿੰਟ।
ਹਾਂਜੀ ਸਰ।
ਹਾਂਜੀ ਸਰ, ਅੱਜ
ਹਾਂਜੀ ਸਰ।
ਇੱਕ ਮਿੰਟ ਜੀ, ਇੱਕ ਮਿੰਟ,
ਇੱਕ ਮਿੰਟ। ਚਲੋ ਸਰ, ਰੋਲ ਜੀ ਸਰ।
ਹਾਂਜੀ।
ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਜਿਹੜੇ ਹੈ ਕੋਈ ਪਾਰਕਿੰਗ ਸਲੋਟਸ ਜਿਹੜੇ ਹੈਗੇ ਨੇ ਵਾਹੀਕਲਸ ਦੇ, ਉਹਨਾਂ ਦੀ Checking ਰਿਗਾਰਡਿੰਗ ਅੱਠ ਪੁਆਇੰਟ ਚੂਜ਼ ਕੀਤੇ ਗਏ ਨੇ। ਉਹਨਾਂ ਅੱਠਾਂ ਪੁਆਇੰਟਾਂ ਦੇ ਉੱਤੇ ਜਿਹੜਾ ਹੈਗਾ ਅੱਜ ਅਲੱਗ-ਅਲੱਗ ਆਫੀਸਰਸ ਐਂਡ ਐਸਐਚਓ ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ Checking ਕਰਾਂਗੇ ਤੇ ਉਸ Checking ਦੇ ਰਿਗਾਰਡਿੰਗ ਹੀ ਅੱਜ ਜਿਹੜਾ ਇਹ ਪ੍ਰੋਗਰਾਮ ਦੋ ਤੋਂ ਚਾਰ ਵਜੇ ਦਾ ਲਿਖਿਆ ਗਿਆ। ਤਾਂ ਉਸ ਅਲਾ ਜਿਹੜੇ ਜਿਸ ਤਰ੍ਹਾਂ ਕਿ ਬੱਸ ਸਟੈਂਡ, ਸਮਰਾਲਾ ਚੌਂਕ, ਡੀਐਮਸੀ ਜਾਂ ਹੋਰ ਜਿਹੜੇ ਅਦਰ ਪੁਆਇੰਟਸ ਹੈਗੇ ਨੇ, ਉਹਨਾਂ ਸਾਰਿਆਂ ਦੇ ਉੱਤੇ Checking ਕੀਤੀ ਜਾਊਗੀ।
ਸਰ, ਕਿਸ ਟਾਈਪ ਦੀ, ਮਤਲਬ ਕੀ ਉਹਦੇ ਵਿੱਚ?
ਅਬੰਡਨ ਜਿਹੜੇ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਜਾਂ ਜਿਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਹੋਏਗਾ, ਉਹ- ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ Checking ਸਪੈਸ਼ਲ ਕੰਪੇਨ ਚਲਾਈ ਗਈ ਹੈ।
ਸਰ, ਪਹਿਲਾਂ ਵੀ ਜਿਵੇਂ ਆਰਡਰਸ ਕਈ ਵਾਰੀ ਪਾਸ ਕੀਤੇ ਹੋਏ ਨੇ, ਪਾਰਕਿੰਗ ਲੋਟਸ ਜਿਹੜੇ ਮੈਨੇਜ ਕਰਦੇ ਨੇ ਕਿ ਕੋਈ ਅਬੰਡੈਂਟ ਵਹੀਕਲ ਦੁਆਰਾ ਨਾ ਖੜਿਆ ਹੋਵੇ ਤੇ ਜਿਹੜੇ ਵੀ ਵਹੀਕਲਸ ਪਾਰਕ ਕਰ ਰਹੇ ਨੇ ਉਹਨਾਂ ਦਾ ਪ੍ਰੋਪਰ ਡਿਟੇਲਸ ਹੋਵੇ।
ਮੋਸਟ ਪ੍ਰੋਬਬਲੀ ਇਸੇ ਲਈ ਹੀ Checking ਇਹ ਟੀਮਸ ਬਣਾ ਕੇ ਜਿਹੜੀ ਹੈਗੀ ਹੈ, ਸਪੈਸ਼ਲੀ Checking ਕਰਨ ਲਈ ਇਹ ਟੀਮਸ ਬਣਾਈਆਂ ਗਈਆਂ ਨੇ। ਉਹ ਇਹ ਸਾਰੇ ਹੀ ਜਿਹੜੇ ਹੈਗੇ ਨੇ ਵਹੀਕਲਸ ਦੇ ਡਾਕੂਮੈਂਟਸ ਜਾਂ ਜੋ ਵੀ ਹੈਗੇ ਆ, ਉਹ ਇਹਨਾਂ ਦੇ ਸੰਬੰਧੀ ਇਹ ਟੀਮਸ ਬਣਾਈਆਂ ਗਈਆਂ।
ਤੇ ਕਿੰਨੇ ਪੁਆਇੰਟਸ ਤੇ Checking ਹੈ?
ਅੱਠ ਪੁਆਇੰਟਸ ਤੇ Checking ਹੋਏਗੀ ਅੱਜ।
ਤੇ ਕੋਈ ਸਰ ਅੱਜ ਜੇ ਕੋਈ ਇਹ ਜੀ ਵਹੀਕਲ ਵਗੈਰਾ ਰਿਕਵਰ ਵੀ ਹੁੰਦੀ ਹੈ, ਕੋਈ ਕਾਰਵਾਈ ਫਰਦਰ ਕੀਤੀ ਜਾਂਦੀ ਹੈ?
ਬਿਲਕੁਲ ਜੀ, ਉਹ ਜੋ ਵੀ ਲੀਗਲ ਪ੍ਰੋਸੈਸ ਹੋਏਗਾ, ਉਸ ਲੀਗਲ ਪ੍ਰੋਸੈਸ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ।
ਦੁਕਾਨਦਾਰਾਂ ਨੂੰ ਵੀ ਸੁਨੇਹਾ ਦਿੱਤਾ ਜਾ ਰਿਹਾ?
ਅਜੇ ਤਾਂ ਪਾਰਕਿੰਗ ਸਲੋਟਸ ਦੇ ਉੱਪਰ Checking ਹੈ, ਇਹਦੇ ਵਿੱਚ ਦੁਕਾਨਦਾਰਾਂ ਦੀ Checking ਵਾਲਾ ਨਹੀਂ, ਜਿਹਨੂੰ ਮਤਲਬ ਪਾਰਕਿੰਗ ਸਲੋਟਸ ਜਿਹੜੇ ਹੈਗੇ ਉਹਨਾਂ ਨੂੰ ਚੈੱਕ ਕੀਤਾ ਜਾਊ।
ਨੋਟਿਸ ਵਗੈਰਾ ਵੀ ਕੋਈ ਦਿੱਤਾ ਜਾ ਰਿਹਾ ਵਾ?
ਕਿਸ ਚੀਜ਼ ਦਾ?
ਉਹ ਦੁਕਾਨਦਾਰਾਂ ਨੂੰ ਬੋਲਿਆ ਜਾ ਰਿਹਾ।
ਨਹੀਂ, ਮੈਂ ਤਾਂ ਪਾਰਕਿੰਗ ਸਲੋਟਸ ਬਾਰੇ ਜਿਹੜੀ ਹੈ ਸਾਡੀ ਇਹ ਟੀਮਸ ਬਣਾਈਆਂ ਨੇ, ਇਹਦੇ ਵਿੱਚ ਅਜੇ ਕੋਈ ਇਸ ਤਰ੍ਹਾਂ ਦਾ ਜਿਹੜਾ ਹੋਰ ਕੋਈ ਇਸ ਤੋਂ ਇਲਾਵਾ ਨਹੀਂ ਹੈ।
ਠੀਕ
ਠੀਕ ਠੀਕ ਹੈ ਸਰ।
ਜਿੱਦਾਂ ਗੱਡੀ ਦੇ ਕਾਲੇ ਸ਼ੀਸ਼ੇ ਕਈ ਜਾਂ ਜਾਲੀਆਂ ਲਾ ਕੇ ਚੱਲਦੇ।
ਓਏ, ਉਹ ਨਹੀਂ ਹੈਗਾ ਪਾਰਕਿੰਗ।
ਜੀ।
ਤਾਂ ਬਿਲਕੁਲ ਇਹ ਸਾਡੇ ਨਾਲ ਸੀਗੇ ਏਡੀਸੀਪੀ ਥ੍ਰੀ, ਜਿਨ੍ਹਾਂ ਕੀ ਅੱਜ ਅ, Ludhiana police action mode ਤੇ ਦਿਖਾਈ ਦੇ ਰਹੀ ਹੈ। ਲਗਾਤਾਰ Ludhiana ਦੇ ਵਿੱਚ Checking ਦੌਰਾਨ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਅ, ਅੱਜ ਅਸੀਂ ਮੌਜੂਦ ਹਾਂ Ludhiana ਦੇ ਬੱਸ ਸਟੈਂਡ ਦੇ ਵਿੱਚ, ਜਿੱਥੇ ਕਿ ਅ, ਕਾਫੀ ਭਾਰੀ ਸੰਖਿਆ ਦੇ ਵਿੱਚ ਫੋਰਸ ਜਿਹੜੀ ਕਿ ਇੱਥੇ ਲਿਆਂਦੀ ਗਈ ਹੈ ਤੇ ਤੈਨਾਤ ਕੀਤੀ ਗਈ ਹੈ ਤੇ ਵੱਖ-ਵੱਖ ਜਿਹੜੇ ਅਨਨੋਨ ਸ਼ੱਕੀ ਵਾ- ਵਾਹਨ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਅ, ਵਾਬਤਾ ਕਰਕੇ ਉਹਨਾਂ ਦੇ ਮਾਲਕ ਨੂੰ ਵੀ ਬੁਲਾਇਆ ਜਾ ਰਿਹਾ ਤੇ ਜਿਹੜੇ ਅ, ਜਿਹਨਾਂ ਦੇ ਮਾਲਕ ਨਹੀਂ ਮਿਲਦੇ ਨੇ ਤੇ ਉਹਨਾਂ ਉਹਨਾਂ ਦੇ ਜਿਹੜੇ ਕੀ ਹੈ ਅ, ਮੋਟਰਸਾਈਕਲ ਜਾਂ ਵਾਹੀਕਲ ਜ਼ਬਤ ਕੀਤੇ ਜਾ ਰਹੇ ਨੇ। ਹਾਲਾਂਕਿ ਅ, ਜਿਹੜੇ ਕਿ ਕਾਫੀ ਅ, ਜ਼ਿਆਦਾ ਐਕਸ਼ਨ ਮੋਡ ਤੇ ਦਿਖਾਈ ਦੇ ਰਹੀ ਹੈ ਪੰਜਾਬ ਪੁਲਿਸ। ਅ, ਹਰ ਇੱਕ ਅ, ਇਲਾਕਿਆਂ ਦੇ ਵਿੱਚ ਇਹੋ ਜਿਹੀ ਮੁਹਿੰਮ ਜਿਹੜੀ ਕੀ ਹੈ ਜਾਰੀ ਕੀਤੀ ਗਈ ਹੈ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਨਾਲ ਯੂਨਿਟ ਰਿਪੋਰਟ। ਧੰਨਵਾਦ।